ਰੱਬ ਦਾ ਨਾਮ ਲੈਂਦੇ ਹੀ ਸਵੇਰ ਹੋਈ। ਇਸ਼ਨਾਨ ਕਰਕੇ 2 ਵਜੇ ਗੁਰਦੁਆਰਾ ਸਾਹਿਬ ਜਾਣ ਵਾਲਾ ਇਹ ਮੁੰਡਾ ਅੱਜ ਵੀ ਗੁਰਦੁਆਰੇ ਹੀ ਜਾ ਰਿਹਾ ਸੀ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਉਸ ਦੇ ਨਾਲ ਦਰਦਨਾਕ ਹਾਦਸਾ ਹੋ ਗਿਆ ਅਤੇ ਇਸ ਹਾਦਸੇ ਨੂੰ ਦੇਖਣ ਤੋਂ ਬਾਅਦ ਪਰਿਵਾਰ ਦਾ ਜਿਵੇਂ ਯਕੀਨ ਹੀ ਟੁੱਟ ਗਿਆ ਹੋਵੇ। ਰੋਂਦੀ ਭੈਣ ਕਹਿੰਦੀ ਹੈ ਕਿ ਮੈਨੂੰ ਹੁਣ ਮਹਾਰਾਜ ਤੇ ਵਿਸ਼ਵਾਸ ਹੀ ਨਹੀਂ ਰਿਹਾ। ਉਹ ਮੁੰਡਾ ਜੋ ਨਿਤ ਦਿਨ ਰੱਬ ਦੀ ਸੇਵਾ ਦੇ ਵਿੱਚ ਹੀ ਲੱਗਿਆ ਰਹਿੰਦਾ ਸੀ, ਗੁਰਦੁਆਰਾ ਸਾਹਿਬ ਦਾ ਗ੍ਰੰਥੀ ਵੀ ਸੀ। ਰਾਹ ਦੇ ਵਿੱਚ ਇੱਕ ਬੀਬੀ ਨੂੰ ਉਹ ਲਿਫਟ ਵੀ ਦਿੰਦਾ ਤਾਂ ਕਿ ਉਹ ਆਸਾਨੀ ਦੇ ਨਾਲ ਬੀਬੀ ਦਵਾਈ ਲੈਣ ਜਾ ਸਕੇ। ਇੰਨਾ ਨੇਕ ਦਿਲ ਮੁੰਡਾ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਨਾਲ ਇੱਕ ਮਾੜੀ ਘਟਨਾ ਵਾਪਰ ਗਈ ਅਤੇ ਇਹ ਭਾਣੇ ਦੇ ਵਿੱਚ ਦੋ ਪਰਿਵਾਰ ਉਜੜ ਗਏ। ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਇਆ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਜੋ ਕਿ ਇਸ ਦੇ ਪਿੱਛੇ ਬੈਠੀ ਸੀ ਸੁਰਿੰਦਰ ਕੌਰ ਦੇ ਵਜੋਂ ਹੋਈ, ਜਿਨ੍ਹਾਂ ਦੀ ਉਮਰ 70 ਸਾਲ ਦੇ ਕਰੀਬ ਸੀ। ਨੌਜਵਾਨ ਹਰਪ੍ਰੀਤ ਸਿੰਘ ਸਵੇਰੇ ਹੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਘਰੋਂ ਨਿਕਲਿਆ ਅਤੇ ਟੋਲ ਪਲਾਜ਼ਾ ਉਸਮਾ ਤੋਂ ਇੱਕ ਬੀਬੀ ਨੇ ਉਸ ਤੋਂ ਲਿਫਟ ਮੰਗੀ ਤਾਂ ਉਹ ਵੀ ਪਿੱਛੇ ਬੈਠ ਗਈ। ਜਦੋਂ ਉਹ ਪਿੰਡ ਸ਼ੇਰੋਂ ਵਿਖੇ ਪਹੁੰਚਦੇ ਨੇ ਤਾਂ ਅਚਾਨਕ ਹੀ ਅਣਪਛਾਤੇ ਵਾਹਨ ਨੇ ਦੋਹਾਂ ਨੂੰ ਟੱਕਰ ਮਾਰੀ, ਜਿਸ ਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਮ੍ਰਿਤਕ ਨੌਜਵਾਨ ਹਰਪ੍ਰੀਤ ਸਿੰਘ ਪੁੱਤਰ ਬੁੱਕਣ ਸਿੰਘ ਵਾਸੀ ਪਿੰਡ ਵੜਿੰਗ ਦਾ ਦੱਸਿਆ ਜਾ ਰਿਹਾ ਹੈ, ਜੋ ਕਿ ਪਾਠੀ ਸਿੰਘ ਦੇ ਵਜੋਂ ਉਸ ਦੀ ਪਹਿਚਾਣ ਕੀਤੀ ਗਈ।
ਸੀ। ਹਾਂਜੀ। ਹਾਂਜੀ ਵੀਰੇ। ਤੇ ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ। ਹਾਂਜੀ। ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ 2 ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ, ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ। ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤਾਂ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਦਾ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨਾਲੋਂ ਛੋਟਾ ਹੋਵੇ, ਆ ਖਲੋਤਾ ਭਰਾ ਵਾ।
ਮੇਰੇ ਨਾਲੋਂ ਛੋਟਾ ਹੀ।
ਸਾਰਾ ਭਰਾ।
ਵੀਰੇ, ਜਿੱਦਾਂ ਅਸੀਂ ਵੇਰਕਾ ਦਿੰਦੇ ਨਾ, ਉਹ ਵੀ ਦੇਣਾ, ਸਾਨੂੰ ਇਨਸਾਫ ਦਿਵਾਓ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ੍ਹ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ ਇਹਦੇ।
ਨਾਮ ਅਵਤਾਰ ਸਿੰਘ।
ਭਾਜੀ, ਕਿਹੜੇ ਪਿੰਡ ਤੋਂ?
ਵਿਣਗ ਮੋਹਨਪੁਰ ਤੋਂ।
ਇਹ ਐਕਸੀਡੈਂਟ ਹੋਇਆ ਅੱਜ ਨੌਜਵਾਨ ਦੇ ਨਾਲ ਲੇਡੀਜ਼ ਦੀ ਮੌਤ ਹੋਈ ਹੈ, ਉਹ ਕਿਵੇਂ ਹਾਦਸਾ ਵਾਪਰਿਆ, ਕੀ ਗੱਲ ਬਣੀ ਸਾਰੀ?
ਉਹ ਨਾ ਜੀ ਮੁੰਡਾ ਹਰਿਮੰਦਰ ਸਾਹਿਬ ਜਾ ਰਿਹਾ ਸੀ ਸੁਬਾਹ, ਕੋਈ 7 ਵੱਜਣ ਚ 5 ਕੁ ਮਿੰਟ ਰਹਿੰਦੇ ਸੀ ਤੇ ਉਸ ਤੋਂ ਬਾਅਦ ਟੋਲ ਪਲਾਜ਼ੇ ਤੋਂ ਥੋੜਾ ਜਿਹਾ ਅੱਗੇ ਆਣ ਕੇ ਤੇ ਕਹਿੰਦੇ ਆ ਕਿ ਤੂੜੀ ਵਾਲੇ ਭੁੰਗ 'ਚ ਵੱਜਾ ਆ, ਪੱਕਾ ਸ਼ੋਰ ਨਹੀਂ ਹੈ। ਉਸ ਤੋਂ ਬਾਅਦ ਕਾਰਵਾਈ ਜੋ ਪੁਲਿਸ ਕਰੂਗੀ ਆਪਦੀ, ਉਸ ਤੋਂ ਬਾਅਦ ਪਤਾ ਲੱਗੂਗਾ।
ਨਾਲ ਲੇਡੀਜ਼ ਵੀ ਕੋਈ?
ਹਾਂਜੀ, ਕੋਈ ਇੱਕ ਲੇਡੀਜ਼ ਸੀ, ਉਹਨਾਂ ਨੇ ਆਪਣਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਬਹਾ ਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਹੋ ਗਈ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ 7 ਵਜੇ ਚ 5 ਕੁ ਮਿੰਟ ਰਹਿੰਦੇ ਸੀ।
ਠੀਕ ਹੈ ਜੀ।
ਸੁਬਾਹ ਦੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਪਰਿਵਾਰ ਨੂੰ ਕੀ ਇਨਸਾਫ਼ ਦਵਾਇਆ ਵਾ?
ਪੁਲਿਸ ਵੱਲੋਂ ਕਾਰਵਾਈ ਕਰ ਰਹੇ ਆ, ਜੋ ਚੌਂਕੀ ਹੈ ਨੌਸ਼ਹਿਰਾ ਪੰਨੂਆਂ, ਉੱਥੇ ਕਾਰਵਾਈ ਚੱਲ ਰਹੀ ਹੈ। ਉਸ ਤੋਂ ਬਾਅਦ
ਮੇਰਾ ਵੀਰ ਸੀ। ਹਾਂਜੀ। ਹਾਂਜੀ ਵੀਰੇ। ਤੇ ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ 2 ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ, ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ ਉੱਥੇ ਇਸ਼ਨਾਨ।